ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ, ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਇੱਕ ਸਮਾਗਮ ਹੋ ਰਿਹਾ ਹੈ, ਜਿਸ ਦਾ ਆਯੋਜਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀਤਾ ਹੈ। ਇਸ ਸਮਾਗਮ ਦੇ ਵਿੱਚ ਜਥੇਦਾਰ ਕੁਲਦੀਪ ਸਿੰਘ ਗੜਗੱਜ ਦਾ ਸਨਮਾਨ ਕੀਤਾ ਗਿਆ। ਨਿਹੰਗ ਜਥੇਬੰਦੀਆਂ ਤੇ ਸਿੱਖ ਸੰਪਰਦਾਵਾਂ ਵੱਲੋਂ ਉਹਨਾਂ ਦੀ ਦਸਤਾਰਬੰਦੀ ਕੀਤੀ ਗਈ, ਜਾਂ ਇਹ ਕਹਿ ਲਵੋ ਕਿ ਉਹਨਾਂ ਦੀ ਜਥੇਦਾਰ ਵਜੋਂ ਪ੍ਰਵਾਨਗੀ ਜਿਹੜੀ ਹੈ ਸਿੱਖ ਸਮਾਜ ਦੇ ਵਿੱਚ, ਪੰਥ ਦੇ ਵਿੱਚ ਅੱਜ ਹੋ ਗਈ ਹੈ। ਉਹਨਾਂ ਨੂੰ ਹੁਣ ਕੌਮ ਦਾ ਜਥੇਦਾਰ ਮੰਨਿਆ ਜਾਏਗਾ, ਪ੍ਰਵਾਨ ਕਰ ਲਿਆ ਜਾਏਗਾ। ਇਸ ਤਰੀਕੇ ਦੀ ਇੱਕ ਕਵਾਇਦ ਪੇਸ਼ ਕੀਤੀ ਗਈ ਹੈ, ਇਹ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਵੀ ਕਿਹਾ ਜਾ ਰਿਹਾ ਹੈ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਜਿਹੜੇ ਸ਼ਤਾਬਦੀ ਸਮਾਰੋਹ ਨੇ, ਉਹ ਸ਼ੁਰੂ ਹੋਣ ਤੋਂ ਪਹਿਲਾਂ ਪੰਥ ਦੇ ਵਿੱਚ ਇਕਜੁੱਟਤਾ ਹੈ, ਪੰਥਕ ਏਕਤਾ ਦਾ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਸਿੱਖ ਪੰਥ ਇਕੱਠਾ ਹੈ, ਇਕਜੁੱਟ ਹੈ, ਉਹਦੇ ਵਿੱਚ ਵੰਡੀਆਂ ਨਹੀਂ, ਧੜੇਬੰਦੀਆਂ ਨਹੀਂ, ਸਾਰੇ ਇਕੱਠੇ ਰਲ ਮਿਲ ਕੇ ਫੈਸਲੇ ਲੈਂਦੇ ਨੇ। ਇਸ ਤਰੀਕੇ ਦਾ ਇੱਕ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਗਈ। ਲੇਕਿਨ ਇਸ ਸਮਾਗਮ ਨੇ, ਇਸ ਦਸਤਾਰਬੰਦੀ ਨੇ ਕਈ ਸਵਾਲ ਵੀ ਖੜ੍ਹੇ ਕੀਤੇ ਨੇ। ਉਹ ਸਵਾਲ ਕੀ ਹਨ, ਉਹਨਾਂ ਬਾਰੇ ਚਰਚਾ ਕਰਨੀ ਜ਼ਰੂਰੀ ਹੈ। ਅੱਜ ਉਹੀ ਚਰਚਾ ਕਰਨ ਦੀ ਆਪਾਂ ਕੋਸ਼ਿਸ਼ ਕਰਾਂਗੇ। ਹੁਣ ਇਹ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਹੈ, ਸਿੱਖ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਹੈ ਕਿ ਕਿਸੇ ਵੀ ਤਖਤ ਸਾਹਿਬਾਨ ਦੇ ਜਥੇਦਾਰ ਦੀ ਦੂਸਰੀ ਵਾਰ ਤਾਜਪੋਸ਼ੀ ਕੀਤੀ ਗਈ ਹੋਵੇ, ਦਸਤਾਰਬੰਦੀ ਕੀਤੀ ਗਈ ਹੋਵੇ, ਉਹਨਾਂ ਨੂੰ ਪ੍ਰਵਾਨਗੀ ਲਈ ਕੋਈ ਸਮਾਗਮ ਦੋ ਵਾਰ ਕੀਤਾ ਗਿਆ ਹੋਵੇ। ਇਹ ਸਿੱਖ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੈ। ਜਦੋਂ ਪਹਿਲੀ ਵਾਰ ਕੁਲਦੀਪ ਸਿੰਘ ਗੜਗੱਜ ਨੇ ਜਥੇਦਾਰੀ ਸੰਭਾਲੀ ਸੀ ਤਾਂ ਚੋਰਾਂ ਵਾਂਗੂ ਮੂੰਹ ਹਨੇਰੇ ਲੁਕ ਕੇ ਰਾਤ ਦੇ 2:30 ਵਜੇ ਇਸ ਪਦਵੀ ਨੂੰ ਉਹਨਾਂ ਵੱਲੋਂ ਸੰਭਾਲਿਆ ਗਿਆ ਸੀ। ਉਦੋਂ ਸ਼੍ਰੋਮਣੀ ਕਮੇਟੀ ਜਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਹ ਦਾਅਵੇ ਕੀਤੇ ਗਏ ਸੀ ਕਿ ਸਿੱਖਾਂ ਦੇ ਵਿੱਚ ਖੂਨ ਖਰਾਬਾ ਨਾ ਹੋਵੇ, ਉਸ ਤੋਂ ਬਚਣ ਦੇ ਲਈ ਇਹ ਕਦਮ ਚੱਕਿਆ ਗਿਆ ਹੈ। ਲੇਕਿਨ ਸਾਰੀਆਂ ਮਰਿਆਦਾਵਾਂ, ਸਾਰੀਆਂ ਰਵਾਇਤਾਂ ਦਾ ਪਾਲਨ ਕੀਤਾ ਗਿਆ ਹੈ, ਕਿਤੇ ਵੀ ਕੋਈ ਕਮੀ ਨਹੀਂ ਰਹੀ, ਕਿਤੇ ਵੀ ਕੋਈ ਗਲਤੀ ਨਹੀਂ ਕੀਤੀ ਗਈ। ਇਹ ਸਭ ਕੁਝ ਮਰਿਆਦਾ ਦੇ ਅਨੁਸਾਰ ਹੀ ਕੀਤਾ ਗਿਆ ਹੈ। ਜਿਵੇਂ ਜਥੇਦਾਰ ਸਾਹਿਬਾਨ ਨੂੰ ਆਪਣਾ ਕਾਰਜਭਾਰ ਸੰਭਾਲਣਾ ਚਾਹੀਦਾ ਸੀ, ਉਸੇ ਤਰੀਕੇ ਨਾਲ, ਉਸੇ ਮਰਿਆਦਾ ਦੇ ਨਾਲ ਸਭ ਕੁਝ ਹੋਇਆ ਹੈ। ਕਿਤੇ ਵੀ ਕੋਈ ਗਲਤੀ ਨਹੀਂ ਹੋਈ, ਕਿਤੇ ਵੀ ਕੋਈ ਚੂਕ ਨਹੀਂ ਹੋਈ। ਲੇਕਿਨ ਉਦੋਂ ਪੰਥ ਦੇ ਇੱਕ ਵੱਡੇ ਹਿੱਸੇ ਨੇ, ਸਾਰੀਆਂ ਹੀ ਨਿਹੰਗ ਜਥੇਬੰਦੀਆਂ ਨੇ, ਦਮਦਮੀ ਟਕਸਾਲ ਨੇ ਇਸ ਤਰੀਕੇ ਨਾਲ ਜਥੇਦਾਰੀ ਜੋ ਸੰਭਾਲੀ ਗਈ ਸੀ, ਉਸ ਨੂੰ ਪ੍ਰਵਾਨਗੀ ਨਹੀਂ ਦਿੱਤੀ ਸੀ। ਇਹ ਵੀ ਕਿਹਾ ਗਿਆ ਸੀ ਕਿ ਜਿਹੜੇ ਪੁਰਾਣੇ ਜਥੇਦਾਰਾਂ ਨੂੰ ਲਾਹੁਣ ਦਾ ਤਰੀਕਾ ਹੈ, ਉਹ ਗਲਤ ਹੈ। ਇਤਰਾਜ਼ ਸੀ, ਸਾਰੀਆਂ ਜਥੇਬੰਦੀਆਂ ਨੂੰ ਇਹ ਇਤਰਾਜ਼ ਸੀ ਕਿ ਜਿਹੜੇ ਪੁਰਾਣੇ ਜਥੇਦਾਰ ਨੇ, ਉਹਨਾਂ ਨੂੰ ਲਾਹੁਣ ਦਾ ਤਰੀਕਾ ਬੜਾ ਗਲਤ ਹੈ।
ਭਾਵੇਂ ਉਹਨਾਂ ਨੂੰ ਇੱਕ ਦਿਨ ਵਾਸਤੇ ਹੀ ਵਾਪਸ ਸੱਦਿਆ ਜਾਏ, ਉਹਨਾਂ ਨੂੰ ਉਹਨਾਂ ਦੇ ਅਹੁਦੇ ਤੇ ਬਿਰਾਜਮਾਨ ਕੀਤਾ ਜਾਵੇ ਤੇ ਰਵਾਇਤਾਂ ਦੇ ਨਾਲ, ਪੰਥਕ ਰਹੁ ਰੀਤਾਂ ਰਵਾਇਤਾਂ ਦੇ ਨਾਲ ਉਹਨਾਂ ਨੂੰ ਵਿਦਾਇਗੀ ਦਿੱਤੀ ਜਾਵੇ, ਫਿਰ ਤੁਸੀਂ ਕਿਸੇ ਵੀ ਜਥੇਦਾਰ ਨੂੰ ਥਾਪ ਦਿਓ, ਸਾਨੂੰ ਕੋਈ ਇਤਰਾਜ਼ ਨਹੀਂ ਹੋਏਗਾ। ਲੇਕਿਨ ਪੁਰਾਣੇ ਜਥੇਦਾਰਾਂ ਨੂੰ ਲਾਹੁਣ ਦੇ ਤਰੀਕੇ ਦੇ ਉੱਤੇ ਇਤਰਾਜ਼ ਸੀ, ਇਸੇ ਲਈ ਹੀ ਇਸ ਕੁਲਦੀਪ ਸਿੰਘ ਗੜਗੱਜ ਦੀ ਨਿਯੁਕਤੀ ਦਾ ਵਿਰੋਧ ਹੋਇਆ ਸੀ, ਭਾਰੀ ਵਿਰੋਧ ਹੋਇਆ ਸੀ। ਲੇਕਿਨ ਕੀ ਇਹ ਸਾਰੇ ਇਤਰਾਜ਼ ਜੋ ਇਹਨਾਂ ਜਥੇਬੰਦੀਆਂ ਨੂੰ ਸੀ, ਉਹ ਦੂਰ ਹੋ ਗਏ ਨੇ? ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਆਪਣੀ ਗਲਤੀ ਮੰਨ ਲਈ ਗਈ ਹੈ? ਉਹਨਾਂ ਵੱਲੋਂ ਕੋਈ ਮਾਫੀ ਮੰਗੀ ਗਈ ਹੈ ਜਾਂ ਉਹਨਾਂ ਵੱਲੋਂ ਕੋਈ ਇਸ ਤਰ੍ਹਾਂ ਦਾ ਕਦਮ ਚੁੱਕਿਆ ਗਿਆ ਹੈ ਜਿਸ ਦੇ ਨਾਲ ਇਹ ਜਥੇਬੰਦੀਆਂ ਦੀ ਸੰਤੁਸ਼ਟੀ ਹੋ ਗਈ ਹੋਵੇ? ਖਬਰਾਂ ਵਿੱਚ ਜਾਂ ਮੀਡੀਆ ਦੇ ਵਿੱਚ ਤਾਂ ਅਜਿਹਾ ਕੁਝ ਨਹੀਂ ਆਇਆ ਹੈ ਕਿ ਕਿਸੇ ਵੱਲੋਂ ਵੀ ਕੋਈ ਕਦਮ ਚੱਕਿਆ ਗਿਆ ਹੋਵੇ, ਕਿਸੇ ਵੱਲੋਂ ਵੀ ਸਮਝੌਤੇ ਦੀ ਕੋਈ ਪਬਲਿਕ ਅਨਾਉਂਸਮੈਂਟ ਕੀਤੀ ਗਈ ਹੋਵੇ ਕਿ ਸਾਡੇ ਇਤਰਾਜ਼ ਦੂਰ ਹੋ ਗਏ ਨੇ, ਹੁਣ ਅਸੀਂ ਸੰਤੁਸ਼ਟ ਹਾਂ। ਲੇਕਿਨ ਸਮਾਗਮ ਰੱਖ ਦਿੱਤਾ ਗਿਆ ਹੈ ਤੇ ਸਮਾਗਮ ਦੇ ਵਿੱਚ ਦਸਤਾਰਬੰਦੀ ਵੀ ਕਰ ਦਿੱਤੀ ਗਈ। ਲੇਕਿਨ ਇਸ ਸਮਾਗਮ ਦੇ ਵਿੱਚ ਜੋ ਇੱਕ ਵੱਖਰੀ ਧਿਰ ਸੀ ਦਮਦਮੀ ਟਕਸਾਲ, ਜਿਸ ਵੱਲੋਂ ਸਭ ਤੋਂ ਪਹਿਲਾਂ ਆਵਾਜ਼ ਉਠਾਈ ਗਈ ਸੀ, ਜਿਨ੍ਹਾਂ ਵੱਲੋਂ ਇਤਰਾਜ਼ ਦੇ ਵਿੱਚ ਧਰਨਾ ਵੀ ਲਾਇਆ ਗਿਆ ਸੀ, ਬਾਬਾ ਹਰਨਾਮ ਸਿੰਘ ਧੁੰਮਾ, ਉਹ ਇਸ ਸਮਾਗਮ ਦੇ ਵਿੱਚ ਗੈਰ ਹਾਜ਼ਰ ਰਹੇ, ਉਹਨਾਂ ਵੱਲੋਂ ਦੂਰੀ ਬਣਾਈ ਰੱਖੀ ਗਈ। ਤੇ ਹੁਣ ਇਹਦੇ ਨਾਲ ਇਹ ਸਵਾਲ ਵੀ ਖੜ੍ਹਾ ਹੋ ਗਿਆ ਹੈ ਕਿ ਕੀ ਇਸ ਤੋਂ ਬਾਅਦ ਇੱਕ ਹੋਰ ਸਮਾਗਮ ਰੱਖਿਆ ਜਾਏਗਾ ਜਿੱਥੇ ਹਰਨਾਮ ਸਿੰਘ ਧੁੰਮਾ ਨੂੰ ਮਨਾ ਕੇ ਉਹਨਾਂ ਵੱਲੋਂ ਵੀ ਦਸਤਾਰਬੰਦੀ ਕਰਾਈ ਜਾਏਗੀ? ਕੀ ਇਹ ਨਵੀਂ ਰਵਾਇਤ ਇੱਕ ਸ਼ੁਰੂ ਕਰ ਦਿੱਤੀ ਗਈ ਹੈ ਸਿੱਖ ਪੰਥ ਦੇ ਵਿੱਚ? ਜਿਵੇਂ ਜਿਵੇਂ ਵੱਖ-ਵੱਖ ਸੰਪਰਦਾਵਾਂ ਸਮਝੌਤਾ ਕਰ ਲੈਣਗੀਆਂ, ਤਿਵੇਂ ਤਿਵੇਂ ਹੀ ਆਪਾਂ ਦਸਤਾਰਬੰਦੀ ਕਰਵਾ ਕੇ ਮਾਨਤਾ ਲੈ ਲਵਾਂਗੇ? ਕਿ ਜੋ ਪਹਿਲਾਂ ਰਵਾਇਤ ਰਹੀ ਹੈ ਕਿ ਜਦੋਂ ਵੀ ਜਥੇਦਾਰ ਨੂੰ ਥਾਪਿਆ ਜਾਂਦਾ ਹੈ, ਉਦੋਂ ਸਾਰੀਆਂ ਸਿੱਖ ਸੰਪਰਦਾਵਾਂ ਰਲ ਕੇ, ਸਾਰੇ ਇਕੱਠੇ ਹੋ ਕੇ ਦਸਤਾਰਬੰਦੀ ਕਰਕੇ ਉਸ ਨਿਯੁਕਤੀ ਨੂੰ ਪ੍ਰਵਾਨਗੀ ਦਿੰਦੇ ਨੇ, ਉਹ ਕੰਮ ਹੁਣ ਖਤਮ ਹੋ ਗਿਆ ਹੈ। ਹੁਣ ਇੱਕ ਨਵੀਂ ਰੀਤ ਚੱਲ ਗਈ ਹੈ ਕਿ ਪਹਿਲਾਂ ਇਤਰਾਜ਼ ਹੋਏਗਾ, ਫਿਰ ਜਿਵੇਂ ਜਿਵੇਂ ਸਮਝੌਤਾ ਹੋਈ ਜਾਵੇਗਾ, ਜਿਵੇਂ ਜਿਵੇਂ ਲੋਕ ਮੰਨ ਜਾਣਗੇ, ਉਸੇ ਤਰੀਕੇ ਨਾਲ ਸਮਾਗਮ ਕਰਾਏ ਜਾਣਗੇ, ਜਾਂ ਫਿਰ ਸਮਾਗਮਾਂ ਦੀ ਜਾਂ ਸਹਿਮਤੀ ਦੀ ਲੋੜ ਹੀ ਨਹੀਂ ਰਹਿ ਗਈ ਹੈ, ਜਦੋਂ ਜਿਹਦਾ ਜੀ ਕਰੇਗਾ ਉਦੋਂ ਕਿਸੇ ਨੂੰ ਲਾਹ ਕੇ ਤੇ ਨਵਾਂ ਜਥੇਦਾਰ ਥਾਪ ਦਿੱਤਾ ਜਾਏਗਾ, ਹੁਣ ਅੱਗੇ ਤੋਂ ਇਹੀ ਰਵਾਇਤ ਰਹੇਗੀ। ਇਹ ਸਾਰੇ ਸਵਾਲ ਅੱਜ ਵੀ ਉਵੇਂ ਹੀ ਖੜ੍ਹੇ। ਕਈ ਇਹਦੇ ਵਿੱਚ ਇਹ ਦਲੀਲ ਦੇਣਗੇ, ਹੋ ਸਕਦਾ ਹੈ ਨਿਹੰਗ ਸਿੰਘ ਜਥੇਬੰਦੀਆਂ ਵੀ ਇਹ ਦਲੀਲ ਦੇਣ ਕਿ ਜਿਨ੍ਹਾਂ ਜਥੇਦਾਰਾਂ ਪਿੱਛੇ ਅਸੀਂ ਸਟੈਂਡ ਲਿਆ ਸੀ, ਜਿਨ੍ਹਾਂ ਜਥੇਦਾਰਾਂ ਨੂੰ ਲਾਹੁਣ ਦੇ ਤਰੀਕੇ ਤੇ ਅਸੀਂ ਇਤਰਾਜ਼ ਕੀਤਾ ਸੀ, ਉਹ ਜਥੇਦਾਰ ਤਾਂ ਆਪ ਹੀ ਸਮਝੌਤਾ ਕਰ ਗਏ ਨੇ, ਹੁਣ ਅਸੀਂ ਲੜੀਏ ਕਿਹਦੇ ਪਿੱਛੇ? ਲੇਕਿਨ ਜੇ ਤੁਹਾਨੂੰ ਯਾਦ ਹੋਵੇ, ਉਦੋਂ ਇਹ ਕਿਹਾ ਗਿਆ ਸੀ ਕਿ ਲੜਾਈ ਨਿੱਜ ਦੀ ਨਹੀਂ ਹੈ, ਲੜਾਈ ਸਿੱਖ ਸੰਸਥਾਵਾਂ ਨੂੰ ਬਚਾਉਣ ਦੀ ਹੈ। ਸਿੱਖ ਸੰਸਥਾਵਾਂ ਦੇ ਅਕਸ ਨੂੰ ਜੋ ਢਾਹ ਲੱਗਿਆ ਹੈ, ਉਸ ਅਕਸ ਨੂੰ ਦੁਬਾਰਾ ਬਹਾਲ ਕਰਨ ਦੇ ਲਈ ਅਸੀਂ ਇਹ ਸਟੈਂਡ ਲਿਆ ਹੈ।
ਤਾਂ ਹੁਣ ਫੇਰ ਇਹ ਦਲੀਲ ਕਿਉਂ ਦਿੱਤੀ ਜਾ ਰਹੀ ਹੈ ਕਿ ਗਿਆਨੀ ਰਘਬੀਰ ਸਿੰਘ ਜਾਂ ਗਿਆਨੀ ਸੁਲਤਾਨ ਸਿੰਘ ਹੀ ਸਮਝੌਤਾ ਕਰ ਗਏ ਨੇ, ਉਹ ਦੁਬਾਰਾ ਬਾਦਲਾਂ ਦੇ ਖੇਮੇ ਦੇ ਵਿੱਚ ਪਹੁੰਚ ਗਏ ਨੇ, ਹੁਣ ਅਸੀਂ ਕਿਉਂ ਲੜੀਏ, ਅਸੀਂ ਕਿਉਂ ਵਿਰੋਧ ਰੱਖੀਏ, ਜੇ ਸਮਝੌਤਾ ਉਹਨਾਂ ਨੇ ਕਰ ਲਿਆ ਤਾਂ ਅਸੀਂ ਵੀ ਸਮਝੌਤਾ ਕਰ ਲੈਂਦੇ ਹਾਂ। ਇਹ ਦਲੀਲ ਦੇਣੀ ਨਹੀਂ ਚਾਹੀਦੀ, ਕਿਉਂਕਿ ਲੜਾਈ ਸਿੱਖ ਸੰਸਥਾਵਾਂ ਦੀ ਸੀ, ਲੜਾਈ ਕਿਸੇ ਇੱਕ ਵਿਅਕਤੀ ਦੀ ਨਹੀਂ ਸੀ। ਉਹ ਸਿੱਖ ਸੰਸਥਾਵਾਂ ਦੇ ਅਕਸ ਨੂੰ ਤਾਂ ਹੋਰ ਢਾਹ ਲੱਗੇਗਾ ਜਦੋਂ ਤੁਸੀਂ ਬਾਰ-ਬਾਰ ਇਸ ਤਰ੍ਹਾਂ ਦੇ ਸਮਾਗਮ ਕਰੋਗੇ, ਬਾਰ-ਬਾਰ ਇਸ ਤਰੀਕੇ ਨਾਲ ਪ੍ਰਵਾਨਗੀਆਂ ਦਿੱਤੀਆਂ ਜਾਣਗੀਆਂ, ਟੁਕੜਿਆਂ ਦੇ ਵਿੱਚ ਵੰਡ ਕੇ ਤੁਸੀਂ ਸਹਿਮਤੀਆਂ ਦਓਗੇ, ਤਾਂ ਫੇਰ ਪੰਥਕ ਇਕਜੁੱਟਤਾ ਕਿਹੜੀ ਰਹੇਗੀ? ਕਿਵੇਂ ਦਿਖਾਓਗੇ ਕਿ ਪੰਥ ਇਕਜੁੱਟ ਹੈ? ਹੁਣ ਅੱਜ ਦੇ ਇਸ ਸਮਾਗਮ ਨਾਲ, ਇਸ ਦਸਤਾਰਬੰਦੀ ਦੇ ਨਾਲ ਇੱਕ ਸਵਾਲ ਹੋਰ ਵੀ ਖੜ੍ਹਾ ਹੋ ਗਿਆ ਹੈ। ਉਹ ਸਵਾਲ ਹੈ ਕਿ ਇਹਦਾ ਮਤਲਬ SGPC ਨੇ ਵੀ ਇਹ ਮੰਨ ਲਿਆ ਹੈ, ਅਕਾਲੀ ਦਲ ਨੇ ਵੀ ਮੰਨ ਲਿਆ ਹੈ ਕਿ ਜਿਹੜਾ ਜਥੇਦਾਰ ਅਸੀਂ ਥਾਪਿਆ ਸੀ ਉਸ ਨੂੰ ਪੰਥ ਵੱਲੋਂ ਪ੍ਰਵਾਨਗੀ ਨਹੀਂ ਮਿਲੀ ਹੋਈ ਸੀ, ਅੱਜ ਜਾ ਕੇ ਉਹ ਪ੍ਰਵਾਨਗੀ ਮਿਲੀ। ਤੇ ਅੱਜ ਜਾ ਕੇ ਜੇ ਉਹ ਪ੍ਰਵਾਨਗੀ ਮਿਲੀ ਹੈ ਤਾਂ ਹੁਣ ਤੱਕ ਦਾ ਜਿਹੜਾ ਕਾਰਜਕਾਲ ਰਿਹਾ ਹੈ, ਅਕਾਲ ਤਖਤ ਦੇ ਕਾਰਜਕਾਰੀ ਜਥੇਦਾਰ ਵਜੋਂ ਜੋ ਫੈਸਲੇ ਲਏ ਗਏ ਨੇ ਗਿਆਨੀ ਕੁਲਦੀਪ ਸਿੰਘ ਗੜਗੱਜ ਵੱਲੋਂ, ਉਹ ਫੈਸਲਿਆਂ ਦਾ ਕੀ ਹੋਏਗਾ? ਕੀ ਉਹ ਫੈਸਲੇ ਸਹੀ ਸਨ? ਕੀ ਉਹਨਾਂ ਫੈਸਲਿਆਂ ਨੂੰ ਪੰਥ ਪ੍ਰਵਾਨਗੀ ਦਿੰਦਾ ਹੈ, ਉਹਨਾਂ ਨੂੰ ਮਾਨਤਾ ਦਿੰਦਾ ਹੈ? ਜਾਂ ਕੀ ਇਹ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੀ ਪਿਛਲੇ 4-5 ਮਹੀਨਿਆਂ ਦੀ ਕਾਰਗੁਜ਼ਾਰੀ ਦੇਖ ਕੇ ਉਸ ਤੋਂ ਪ੍ਰਭਾਵਿਤ ਹੋ ਕੇ ਇਹ ਪ੍ਰਵਾਨਗੀ ਦਾ ਫੈਸਲਾ ਲਿਆ ਗਿਆ? ਜੇ ਤੁਸੀਂ ਉਹਨਾਂ ਫੈਸਲਿਆਂ ਦੇ ਉੱਤੇ ਹੀ ਧਿਆਨ ਮਾਰੋ, ਗੌਰ ਕਰੋ, ਤਾਂ ਉਹ ਫੈਸਲੇ ਵੀ ਵਿਵਾਦਕ ਹੀ ਸਨ। ਉਹਨਾਂ ਫੈਸਲਿਆਂ ਦੇ ਵਿੱਚ ਵੀ ਕੋਈ ਬਹੁਤ ਵੱਡਾ ਸਮਝਦਾਰੀ ਵਾਲਾ ਫੈਸਲਾ ਨਹੀਂ ਸੀ। ਚਾਹੇ ਉਹ ਰਣਜੀਤ ਸਿੰਘ ਢੱਡਰੀਆਂ ਵਾਲੇ ਨੂੰ ਦੁਬਾਰਾ ਪੰਥ ਦੇ ਵਿੱਚ ਸ਼ਾਮਲ ਕਰਨਾ, ਸਿਰਫ ਉਹਨਾਂ ਨੂੰ ਦੇਗ ਕਰਾ ਕੇ ਸਾਰੇ ਦੋਸ਼ਾਂ ਤੋਂ ਮੁਕਤ ਕਰ ਦੇਣਾ, ਉਹਦਾ ਵੀ ਵਿਰੋਧ ਹੋਇਆ ਸੀ। ਜਾਂ ਫਿਰ ਤਖਤ ਸ੍ਰੀ ਪਟਨਾ ਸਾਹਿਬ ਤੇ ਸ੍ਰੀ akaltakhat ਵਿੱਚ ਜੋ ਟਕਰਾਅ ਪੈਦਾ ਹੋਇਆ ਸੀ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਉਸ ਫੈਸਲੇ ਨਾਲ, ਜਿੱਥੇ ਉਹਨਾਂ ਨੇ ਰਣਜੀਤ ਸਿੰਘ ਗੌਰੇ ਮਸਕੀਨ ਨੂੰ ਵਾਪਸ ਆਪਣਾ ਅਹੁਦਾ ਸੰਭਾਲਣ ਦੇ ਹੁਕਮ ਸੁਣਾ ਦਿੱਤੇ ਸੀ, ਉਸ ਦੇ ਵਿਰੋਧ ਵਿੱਚ ਜੋ ਜਥੇਦਾਰਾਂ ਨੂੰ ਪੰਥ ਵਿੱਚੋਂ ਛੇਕਿਆ ਗਿਆ ਜਾਂ ਉਹਨਾਂ ਨੂੰ ਤਨਖਾਹ ਲਾਈ ਗਈ, ਇੱਕ ਦੂਜੇ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ, ਉਹਨਾਂ ਫੈਸਲਿਆਂ ਦੇ ਨਾਲ ਜੋ ਪੂਰੀ ਦੁਨੀਆ ਦੇ ਵਿੱਚ ਜੱਗ ਹਸਾਈ ਹੋਈ ਸੀ, ਮਜ਼ਾਕ ਬਣਾਇਆ ਗਿਆ ਸੀ, ਕੀ ਉਹ ਫੈਸਲੇ ਸਹੀ ਸਨ? ਜਾਂ ਫਿਰ ਜੋ ਚੀਫ ਖਾਲਸਾ ਦੀਵਾਨ ਨੂੰ ਤਲਬ ਕਰਕੇ ਜਦੋਂ ਬਿਕਰਮ ਸਿੰਘ ਮਜੀਠੀਆ ਦੇ ਪਿਤਾ ਨੂੰ ਉਹਨਾਂ ਵੱਲੋਂ ਬਰਖਾਸਤ ਕਰ ਦਿੱਤਾ ਗਿਆ ਸੀ, ਉਸ ਸਮੇਂ ਜੋ ਫੈਸਲਾ ਸੁਣਾਇਆ ਗਿਆ ਕਿ ਸਾਰਿਆਂ ਨੂੰ ਅੰਮ੍ਰਿਤਧਾਰੀ ਹੋਣਾ ਪਏਗਾ, ਉਹਨਾਂ ਨੂੰ ਸਮਾਂ ਸੀਮਾ ਦਿੱਤੀ ਗਈ ਸੀ ਕਿ ਇਸ ਸਮਾਂ ਸੀਮਾ ਦੇ ਅੰਦਰ ਅੰਦਰ ਜਿੰਨੇ ਵੀ ਮੈਂਬਰ ਨੇ ਉਹ ਅੰਮ੍ਰਿਤਧਾਰੀ ਹੋ ਜਾਣ, ਉਹ ਅਕਾਲ ਤਖਤ ਦੇ ਹੁਕਮ ਮੰਨਣ, ਕੀ ਉਹ ਸਭ ਕੁਝ ਹੋ ਗਿਆ ਹੈ? ਜਾਂ ਫਿਰ ਚੀਫ ਖਾਲਸਾ ਦੀਵਾਨ ਵੱਲੋਂ ਮਜੀਠੀਆ ਦੇ ਪਿਤਾ ਨੂੰ ਮੁੜ ਬਹਾਲ ਕਰਨ ਦੇ ਨਾਲ ਹੀ ਉਹ ਮਸਲਾ ਸੁਲਝ ਗਿਆ ਹੈ, ਹੁਣ ਰਵਾਇਤਾਂ ਦੀ, ਪਰੰਪਰਾਵਾਂ ਦੀ ਕੋਈ ਲੋੜ ਨਹੀਂ ਹੈ ਗੱਲ ਕਰਨ ਦੀ? ਕੀ ਇਹ ਸਾਰੇ ਫੈਸਲੇ ਪੋਲੀਟੀਕਲ ਫੈਸਲੇ ਸਨ ਜਾਂ ਇਹਨਾਂ ਫੈਸਲਿਆਂ ਦੇ ਨਾਲ ਪੰਥ ਨੂੰ ਕੋਈ ਸੇਧ ਮਿਲੀ ਹੈ ਜਾਂ ਕੋਈ ਲਾਸਾਨੀ ਫੈਸਲੇ ਇਸ ਜਥੇਦਾਰ ਨੇ ਲਏ ਜਿਹਦੇ ਨਾਲ ਪੰਥ ਦਾ ਮਾਣ ਵਧਿਆ ਹੋਵੇ ਜਾਂ ਕੌਮ ਦਾ ਕੋਈ ਫਾਇਦਾ ਹੋਇਆ ਹੋਵੇ, ਇਸ ਤਰ੍ਹਾਂ ਦੇ ਕੋਈ ਫੈਸਲੇ ਲਏ ਗਏ ਸੀ ਜਾਂ ਉਹ ਫੈਸਲੇ ਸਾਰੇ ਹੀ ਵਿਵਾਦਿਤ ਸਨ? ਉਹਨਾਂ ਦੇ ਫੈਸਲੇ ਜਾਂ ਉਹਨਾਂ ਦੀ ਕਾਰਗੁਜ਼ਾਰੀ ਕੋਈ ਇੰਨੀ ਬਹੁਤੀ ਪ੍ਰਭਾਵਿਤ ਕਰਨ ਵਾਲੀ ਨਹੀਂ ਸੀ। ਫੇਰ ਅਚਾਨਕ ਕੀ ਹੋਇਆ ਕਿ ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ ਨੇ, ਉਹਨਾਂ ਨੇ ਪ੍ਰਵਾਨਗੀ ਦੇਣ ਦਾ ਫੈਸਲਾ ਲੈ ਲਿਆ? ਇਸ ਦੇ ਉੱਤੇ ਚਰਚਾਵਾਂ ਜਾਂ ਇਸ ਦੇ ਉੱਤੇ ਸਵਾਲ ਤਾਂ ਆਉਂਦੇ ਸਮਿਆਂ ਦੇ ਵਿੱਚ ਵੀ ਖੜ੍ਹੇ ਹੁੰਦੇ ਹੀ ਰਹਿਣਗੇ। SGPC ਨੇ ਜਦੋਂ ਇਹ ਜਥੇਦਾਰ ਥਾਪੇ ਗਏ ਨੇ, ਉਦੋਂ ਇੱਕ ਫੈਸਲਾ ਲਿਆ ਸੀ, ਇਹ ਅਨਾਉਂਸਮੈਂਟ ਕੀਤੀ ਗਈ ਸੀ, ਐਲਾਨ ਕੀਤਾ ਗਿਆ ਸੀ, ਇੱਕ ਕਮੇਟੀ ਬਣਾਈ ਗਈ ਸੀ ਕਿ ਜਥੇਦਾਰਾਂ ਨੂੰ ਲਾਹੁਣ ਦਾ ਅਤੇ ਹਟਾਉਣ ਦਾ ਜੋ ਵਿਧੀ ਵਿਧਾਨ ਹੈ, ਉਹ ਨਵੇਂ ਸਿਰੇ ਤੋਂ ਬਣਾਇਆ ਜਾਏਗਾ। ਲੋਕਾਂ ਤੋਂ ਸੁਝਾਅ ਮੰਗੇ ਗਏ ਸੀ, ਅਖਬਾਰਾਂ ਦੇ ਵਿੱਚ ਇਸ਼ਤਿਹਾਰ ਦਿੱਤੇ ਗਏ ਸੀ। ਬਹੁਤ ਲੋਕਾਂ ਨੇ ਸੁਝਾਅ ਵੀ ਭੇਜੇ, ਹਜ਼ਾਰਾਂ ਜਾਂ ਲੱਖਾਂ ਦੀ ਗਿਣਤੀ ਵਿੱਚ ਸੁਝਾਅ। ਸ਼੍ਰੋਮਣੀ ਕਮੇਟੀ ਨੇ ਮੰਨਿਆ ਕਿ ਹਾਂ, ਸਾਡੇ ਕੋਲ ਆਏ ਨੇ, ਲੇਕਿਨ ਉਹਨਾਂ ਸੁਝਾਵਾਂ ਦਾ ਕੀ ਬਣਿਆ, ਉਸ ਵਿਧੀ ਵਿਧਾਨ ਨੂੰ ਬਣਾਉਣ ਦੇ ਪ੍ਰਕਿਰਿਆ ਦਾ ਕੀ ਹੋਇਆ, ਕੀ ਉਹ ਅੱਗੇ ਵਧੀ, ਕੀ ਉਸ ਕਮੇਟੀ ਦੀਆਂ ਕੋਈ ਮੀਟਿੰਗਾਂ ਹੋਈਆਂ? ਲੇਕਿਨ ਜੇ ਹੋਈਆਂ ਵੀ ਹੋਣਗੀਆਂ ਤਾਂ ਉਹ ਜਨਤਕ ਨਹੀਂ ਕੀਤੀਆਂ ਗਈਆਂ, ਜਾਂ ਫਿਰ ਉਹ ਸਿਰਫ ਲੋਕਾਂ ਦੇ ਗੁੱਸੇ ਨੂੰ ਸ਼ਾਂਤ ਕਰਨ ਦੇ, ਲੋਕਾਂ ਦੇ ਰੋਹ ਨੂੰ ਸ਼ਾਂਤ ਕਰਨ ਦੇ ਲਈ ਹੀ ਇੱਕ ਕਵਾਇਤ ਰਚੀ ਗਈ ਸੀ ਕਿ ਅਸੀਂ ਵਿਧੀ ਵਿਧਾਨ ਬਣਾਵਾਂਗੇ, ਵਿਧੀ ਵਿਧਾਨ ਦੇ ਮੁਤਾਬਿਕ ਹੀ ਲਏ ਜਾਇਆ ਕਰਨਗੇ। ਉਸ ਕਮੇਟੀ ਦਾ ਕੀ ਬਣਿਆ, ਉਹਨਾਂ ਸੁਝਾਵਾਂ ਦਾ ਕੀ ਬਣਿਆ, ਉਸ ਦਾ ਜਵਾਬ ਵੀ ਸ਼੍ਰੋਮਣੀ ਕਮੇਟੀ ਨੇ ਅੱਜ ਤੱਕ ਨਹੀਂ ਦਿੱਤਾ। ਉਹ ਗੱਲ ਵੀ ਸ਼ਾਇਦ ਆਈ ਗਈ ਹੋ ਗਈ। ਹੁਣ ਇਹ ਮੰਨਿਆ ਜਾਵੇਗਾ ਕਿ ਜਥੇਦਾਰ ਨੂੰ ਪ੍ਰਵਾਨਗੀ ਮਿਲ ਗਈ ਹੈ, ਸਭ ਕੁਝ ਠੀਕ ਹੋ ਗਿਆ ਹੈ, ਹੁਣ ਸ਼ਾਇਦ ਵਿਧੀ ਵਿਧਾਨ ਬਣਾਉਣ ਦੀ ਲੋੜ ਹੀ ਨਾ ਰਹਿ ਗਈ ਹੋਵੇ ਤੇ ਇਸੇ ਤਰੀਕੇ ਨਾਲ ਹੀ ਕੰਮ ਚੱਲਦਾ ਰਹੇਗਾ। ਇਹ ਵੀ ਸ਼੍ਰੋਮਣੀ ਕਮੇਟੀ ਨੂੰ ਸ਼ਾਇਦ ਲੱਗਦਾ ਹੋਵੇ। ਲੇਕਿਨ ਇਹ ਸਾਰੀ ਸਿਆਸਤ ਤੋਂ ਉਲਟ ਜੋ ਸਿੱਖ ਪੰਥ ਦੇ ਵਿੱਚ ਅੱਜ ਹੋ ਰਿਹਾ ਹੈ, ਸਿੱਖੀ ਕਿੱਧਰ ਨੂੰ ਜਾ ਰਹੀ ਹੈ, ਉਸ ਦੇ ਬਾਰੇ ਕਿਸੇ ਨੂੰ ਕੋਈ ਧਿਆਨ ਨਹੀਂ ਹੈ। ਸਿਰਫ ਤੇ ਸਿਰਫ ਸਿਆਸਤ ਵਾਲੇ ਪਾਸੇ ਹੀ ਸਾਰਿਆਂ ਦਾ ਜ਼ੋਰ ਲੱਗਿਆ ਪਿਆ। ਜੋ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਦਾ ਰੋਲ ਹੋਣਾ ਚਾਹੀਦਾ ਹੈ, ਜੋ ਉਹਨਾਂ ਨੇ ਸਮਾਜ ਨੂੰ ਸੇਧ ਦੇਣੀ ਹੁੰਦੀ ਹੈ, ਉਹ ਸੇਧ ਦੇਣ ਦਾ ਰੋਲ ਜਿਹੜਾ ਉਹ ਕੋਈ ਵੀ ਨਹੀਂ ਨਿਭਾ ਰਿਹਾ। ਸਿਰਫ ਸਿਆਸਤ ਤੋਂ ਪ੍ਰੇਰਿਤ ਹੀ ਫੈਸਲੇ ਲਏ ਜਾ ਰਹੇ ਨੇ। ਅੱਜ ਇੱਕ ਜੋੜਾ ਸਾਹਿਬ ਦੀ ਯਾਤਰਾ ਚੱਲ ਰਹੀ ਹੈ, ਚਰਨ ਸੁਹਾਵੇ ਯਾਤਰਾ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜੋੜੇ ਹਰਦੀਪ ਸਿੰਘ ਪੁਰੀ ਕੋਲ ਜੋ ਸਨ, ਉਹਨਾਂ ਨੂੰ ਤਖਤ ਸ੍ਰੀ ਪਟਨਾ ਸਾਹਿਬ ਸਥਾਪਿਤ ਕਰਨ ਦੇ ਲਈ ਲਿਜਾਇਆ ਜਾ ਰਿਹਾ ਹੈ। ਲੋਕ ਉੱਥੇ ਜੋੜਿਆਂ ਨੂੰ ਮੱਥਾ ਟੇਕ ਰਹੇ ਨੇ। ਇਸ ਤੋਂ ਪਹਿਲਾਂ ਵੀ ਅਜਿਹਾ ਕੁਝ ਬਹੁਤ ਵਾਰ ਹੋਇਆ ਹੈ, ਕਦੇ ਘੋੜੇ ਪੰਜਾਬ ਭਰ ਦੇ ਵਿੱਚ ਫੇਰੇ ਜਾਂਦੇ ਨੇ, ਅੱਜ ਜੋੜਾ ਸਾਹਿਬ ਦੀ ਯਾਤਰਾ ਹੋ ਰਹੀ ਹੈ। ਇਹਨਾਂ ਯਾਤਰਾਵਾਂ ਨਾਲ, ਇਹਨਾਂ ਰਵਾਇਤਾਂ ਦੇ ਨਾਲ ਜੋ ਕੁਝ ਵੀ ਅੱਜ ਸਿੱਖ ਧਰਮ ਦੇ ਵਿੱਚ ਹੋ ਰਿਹਾ ਹੈ, ਕੀ ਉਹ ਜਾਇਜ਼ ਹੈ? ਕੀ ਉਹ ਹੋਣਾ ਚਾਹੀਦਾ ਸੀ? ਕੀ ਸਾਡੇ ਗੁਰੂਆਂ ਨੇ ਇਹੀ ਸਾਨੂੰ ਸਿੱਖਿਆ ਦਿੱਤੀ ਸੀ? ਕੀ ਗੁਰਬਾਣੀ ਦੇ ਵਿੱਚੋਂ ਅਸੀਂ ਇਹੀ ਸੇਧ ਲੈ ਰਹੇ ਹਾਂ? ਇਹਨਾਂ ਚੀਜ਼ਾਂ ਦੇ ਉੱਪਰ ਵੀ ਸਵਾਲ ਖੜ੍ਹੇ ਹੋ ਗਏ ਨੇ।
ਸਿੱਖ ਧਰਮ ਦੀ ਸਥਾਪਨਾ ਜਦੋਂ ਹੋਈ ਸੀ, ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਹਨਾਂ ਵਹਿਮਾਂ ਭਰਮਾਂ, ਇਹਨਾਂ ਸਾਰੇ ਕਰਮਕਾਂਡਾਂ ਤੋਂ ਬਾਹਰ ਕੱਢ ਕੇ ਇੱਕ ਫਲਸਫੇ ਦੇ ਉੱਤੇ ਆਧਾਰਿਤ ਇੱਕ ਧਰਮ ਦੀ ਸ਼ੁਰੂਆਤ ਕੀਤੀ ਗਈ ਸੀ, ਜਿੱਥੇ ਇਹਨਾਂ ਚੀਜ਼ਾਂ ਦੀ ਮਨਾਹੀ ਕੀਤੀ ਗਈ ਸੀ। ਇੱਕ ਰੱਬ ਨੂੰ ਪੂਜਣ ਦੀ ਗੱਲ ਹੋਈ ਸੀ, ਸਾਰੇ ਮਨੁੱਖਾਂ ਨੂੰ ਇਕਸਾਰ ਮੰਨ ਕੇ ਚੱਲਣ ਦੀ ਗੱਲ ਹੋਈ ਸੀ, ਗੁਰਬਾਣੀ ਤੋਂ ਸੇਧ ਲੈਣ ਦੀ ਗੱਲ ਕਹੀ ਗਈ ਸੀ। ਅਸੀਂ ਉਹਨਾਂ ਸਾਰੀਆਂ ਚੀਜ਼ਾਂ ਤੋਂ ਦੂਰ ਹੋ ਕੇ ਉਹਨਾਂ ਹੀ ਕਰਮਕਾਂਡਾਂ ਦੇ ਵਿੱਚ ਵਾਪਸ ਆ ਕੇ ਜੁੜ ਗਏ ਹਾਂ, ਜਿਨ੍ਹਾਂ ਤੋਂ ਕੱਢਣ ਦੇ ਲਈ ਇਸ ਧਰਮ ਦੀ ਸ਼ੁਰੂਆਤ ਕੀਤੀ ਗਈ ਸੀ। ਅਸੀਂ ਗੁਰਬਾਣੀ ਤੋਂ ਸੇਧ ਲੈਣ ਦੀ ਬਜਾਏ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਬਾਣੀ ਪੜ੍ਹ ਕੇ ਜਾਂ ਕੀਰਤਨ ਸੁਣ ਕੇ ਜਾਂ ਉਸ ਦੇ ਅਰਥ ਕੀ ਨੇ ਉਸ ਤੋਂ ਜੀਵਨ ਜਾਚ ਲੈਣ ਦੀ ਬਜਾਏ ਅਸੀਂ ਉਹਨਾਂ ਹੀ ਕਰਮਕਾਂਡਾਂ ਦੇ ਵਿੱਚ ਗ੍ਰਸਤ ਹੁੰਦੇ ਜਾ ਰਹੇ ਹਾਂ, ਜਿਨ੍ਹਾਂ ਤੋਂ ਸਾਨੂੰ ਕੱਢਿਆ ਗਿਆ ਸੀ, ਜਿਨ੍ਹਾਂ ਤੋਂ ਸਾਨੂੰ ਸੁਚੇਤ ਰਹਿਣ ਦੇ ਲਈ ਗੁਰੂ ਸਾਹਿਬਾਨਾਂ ਨੇ ਸੰਦੇਸ਼ ਦਿੱਤੇ। ਹੋਣਾ ਤਾਂ ਇਹ ਚਾਹੀਦਾ ਸੀ ਕਿ ਜਿਹੜੇ ਸਾਡੇ ਜਥੇਦਾਰ ਨੇ, ਜਿਹੜੇ ਸਾਡੇ ਕੌਮ ਦੇ ਨੁਮਾਇੰਦੇ ਨੇ, ਉਹ ਸਾਨੂੰ ਸੇਧ ਦਿੰਦੇ, ਉਹ ਇਹਨਾਂ ਚੀਜ਼ਾਂ ਤੋਂ ਸਿੱਖ ਸਮਾਜ ਨੂੰ ਦੂਰ ਰੱਖਦੇ, ਉਹ ਗੁਰਬਾਣੀ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰਦੇ, ਪਰ ਇਹ ਸਾਰੇ ਤਾਂ ਖੁਦ ਹੀ ਸਿਆਸਤ ਦੇ ਵਿੱਚ ਲਿਪਤ ਹਨ। ਇਹ ਧੜੇਬੰਦੀਆਂ, ਸਮਝੌਤੇ, ਸੌਦੇਬਾਜ਼ੀਆਂ ਦੇ ਵਿੱਚ ਰੁੱਝੇ ਹੋਏ ਨੇ। ਇਹਨਾਂ ਨੂੰ ਪੰਥ ਦੀ, ਇਹਨਾਂ ਨੂੰ ਸਿੱਖ ਸਮਾਜ ਦੀ, ਸਿੱਖ ਧਰਮ ਦੀ ਕੋਈ ਪਰਵਾਹ ਨਹੀਂ ਹੈ। ਜਦੋਂ ਇਹ ਫੈਸਲੇ ਆਪਸ ਦੇ ਵਿੱਚ ਲੈ ਲੈਂਦੇ ਨੇ, ਸਮਝੌਤੇ ਕਰ ਲੈਂਦੇ ਨੇ, ਉਦੋਂ ਸਾਰੇ ਫੈਸਲੇ ਸਹੀ ਹੋ ਜਾਂਦੇ ਨੇ, ਸਾਰੀਆਂ ਨਿਯੁਕਤੀਆਂ ਸਹੀ ਹੋ ਜਾਂਦੀਆਂ ਨੇ, ਸਾਰੀਆਂ ਮਰਿਆਦਾਵਾਂ ਦਾ ਪਾਲਣ ਹੋ ਜਾਂਦਾ ਹੈ, ਕਿਤੇ ਕੋਈ ਗਲਤੀ ਨਹੀਂ ਰਹਿੰਦੀ। ਲੇਕਿਨ ਜਦੋਂ ਇਹਨਾਂ ਦੇ ਸਮਝੌਤੇ ਨਹੀਂ ਹੁੰਦੇ, ਜਦੋਂ ਇਹਨਾਂ ਦੇ ਨਿੱਜ ਦੇ ਸਵਾਰਥ ਪੂਰੇ ਨਹੀਂ ਹੁੰਦੇ, ਉਦੋਂ ਇਹ ਇੱਕ ਦੂਜੇ ਦਾ ਵਿਰੋਧ ਕਰਦੇ ਨੇ, ਉਦੋਂ ਇਹ ਮਾਨਤਾ ਨਹੀਂ ਦਿੰਦੇ। ਭਾਵੇਂ ਇਨਸਾਨ ਉਹੀ ਹੁੰਦਾ ਹੈ, ਭਾਵੇਂ ਵਿਅਕਤੀ ਉਹੀ ਹੁੰਦਾ ਹੈ, ਲੇਕਿਨ ਉਸ ਤੇ ਇਤਰਾਜ਼ ਉਠਾਏ ਜਾਂਦੇ ਨੇ। ਫਿਰ ਉਹ ਇਤਰਾਜ਼ ਦੂਰ ਵੀ ਹੋ ਜਾਂਦੇ ਨੇ। ਦੂਰ ਕਿਵੇਂ ਹੁੰਦੇ ਨੇ, ਉਹ ਵੀ ਪੰਥ ਨੂੰ ਨਹੀਂ ਸਮਝਾਇਆ ਜਾਂਦਾ, ਦੱਸਣ ਦੀ ਜ਼ਰੂਰਤ ਨਹੀਂ ਸਮਝੀ ਜਾਂਦੀ, ਬਸ ਫੈਸਲੇ ਲੈ ਲਏ ਜਾਂਦੇ ਨੇ ਤੇ ਇਹ ਉਮੀਦ ਕੀਤੀ ਜਾਂਦੀ ਹੈ ਕਿ ਸਿੱਖ ਪੰਥ ਅੱਖਾਂ ਬੰਦ ਕਰਕੇ, ਹੱਥ ਜੋੜ ਕੇ ਇਹਨਾਂ ਦੇ ਪਿੱਛੇ ਚੱਲਦਾ ਰਹੇਗਾ। ਇਹ ਜੋ ਵੀ ਫੈਸਲੇ ਲੈਣਗੇ, ਉਹਨਾਂ ਨੂੰ ਸਿੱਖ ਪੰਥ ਮਨਜ਼ੂਰ ਕਰਦਾ ਰਹੇਗਾ, ਪ੍ਰਵਾਨਗੀ ਦਿੰਦਾ ਰਹੇਗਾ ਤੇ ਹੱਥ ਜੋੜ ਕੇ ਇਹਨਾਂ ਦੇ ਪਿੱਛੇ ਪਿੱਛੇ ਚੱਲਦਾ ਰਹੇਗਾ। ਇਹ ਉਮੀਦ ਸਾਡੀ ਲੀਡਰਸ਼ਿਪ ਕਰ ਰਹੀ ਹੈ। ਲੇਕਿਨ ਕੀ ਇਹ ਸਹੀ ਹੈ? ਕੀ ਪੰਥ ਇਹਨਾਂ ਦੇ ਫੈਸਲਿਆਂ ਤੇ ਅੱਖਾਂ ਬੰਦ ਕਰਕੇ ਪ੍ਰਵਾਨਗੀ ਦਿੰਦਾ ਰਹੇਗਾ? ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਲੇਕਿਨ ਉਮੀਦ ਕਰਦੇ ਹਾਂ ਸਿੱਖ ਪੰਥ ਜਾਗਰੂਕ ਹੋ ਕੇ ਇਹਨਾਂ ਚੀਜ਼ਾਂ ਦੇ ਉੱਤੇ ਪੈਣੀ ਨਜ਼ਰ ਰੱਖੇਗਾ, ਕੜੀ ਨਜ਼ਰ ਰੱਖੇਗਾ। ਜੋ ਵਿਧੀ ਵਿਧਾਨ ਬਣਾਉਣ ਦੀਆਂ ਗੱਲਾਂ ਸ਼੍ਰੋਮਣੀ ਕਮੇਟੀ ਵੱਲੋਂ ਕੀਤੀਆਂ ਗਈਆਂ ਸੀ, ਉਸ ਦੇ ਉੱਤੇ ਨਜ਼ਰ ਰੱਖੇਗਾ, ਕਮੇਟੀ ਨੂੰ ਮਜਬੂਰ ਕਰੇਗਾ ਕਿ ਉਸ ਤਰੀਕੇ ਦਾ ਵਿਧੀ ਵਿਧਾਨ ਬਣਾਇਆ ਜਾਵੇ ਜਿਸ ਦੇ ਨਾਲ ਜਥੇਦਾਰਾਂ ਦੀ ਨਿਯੁਕਤੀ ਹੋਵੇ, ਜਾਂ ਜਥੇਦਾਰਾਂ ਨੂੰ ਜੇ ਲਾਹੁਣਾ ਹੈ ਉਹਨਾਂ ਦੀ ਪੋਸਟ ਤੋਂ, ਉਹਨਾਂ ਦੀ ਪਦਵੀ ਤੋਂ, ਉਹਦਾ ਵੀ ਇੱਕ ਢੰਗ ਤਰੀਕਾ ਬਣਾਇਆ ਜਾਵੇ ਤੇ ਉਸ ਢੰਗ ਤਰੀਕੇ, ਉਸ ਵਿਧੀ ਵਿਧਾਨ ਦੇ ਨਾਲ ਹੀ ਸਾਰੇ ਫੈਸਲੇ ਲਏ ਜਾਣ, ਜਿਹੜੀਆਂ ਮਰਿਆਦਾਵਾਂ ਨੇ ਉਹਨਾਂ ਦੀ ਪਾਲਣਾ ਕੀਤੀ ਜਾਵੇ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।